ਦੋਸਤੋ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ BRAR TV ਦੇ ਨਾਲ ਤੇ ਮੈਂ ਹਰਮੀਤ ਬਰਾੜ। ਅੱਜ ਯਾਰ ਗੱਲ ਕਰਦੇ ਹਾਂ ਜਿੰਨੇ ਲੋਕਾਂ ਨੇ ਕੁਰਬਾਨੀ ਦਿੱਤੀ, ਕਿਉਂਕਿ ਜਿੱਧਰੋਂ ਪਾਣੀ ਆਉਂਦਾ ਉਧਰ ਨੂੰ ਵਿਰਲੇ ਚੱਲਦੇ ਐ, ਨਹੀਂ ਜਿੱਧਰ ਨੂੰ ਪਾਣੀ ਦਾ ਵਹਿਣ ਵਹਿ ਰਿਹਾ ਹੁੰਦਾ ਦੋਸਤੋ, ਉਧਰ ਨੂੰ ਸਾਰੀ ਦੁਨੀਆ ਚੱਲਦੀ ਹੈ। ਚੜ੍ਹਦੇ ਸੂਰਜ ਨੂੰ ਸਲਾਮਾਂ ਹਰ ਇੱਕ ਕਰਦਾ। ਤਾਂ ਜਿੰਨੇ ਕੁਰਬਾਨੀ ਵਾਲੇ ਸਿੰਘ ਸੀ, ਉਹਨਾਂ ਨੇ ਹਮੇਸ਼ਾ ਸਰਕਾਰਾਂ ਨੂੰ ਨਿੰਦਿਆ ਕਹਿ ਲਓ ਜਾਂ ਸਰਕਾਰਾਂ ਦੇ ਵਿਰੁੱਧ ਚੱਲੇ, ਸਿਸਟਮ ਦੇ ਵਿਰੁੱਧ ਚੱਲੇ, ਮਤਲਬ ਉਹਨਾਂ ਦੀਆਂ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਗਿਣਾਇਆ। ਭਾਈ ਸ਼ਬੇਗ ਸਿੰਘ ਜੀ ਜਿਹੜੇ ਉੱਨੀ ਸੌ ਚੁਰਾਸੀ 'ਚ ਜਦੋਂ ਅਟੈਕ ਹੋਇਆ ਤਾਂ ਉਦੋਂ ਸੰਤ ਭਿੰਡਰਾਂ ਵਾਲਿਆਂ ਨਾਲ ਭਾਈ ਸ਼ਬੇਗ ਸਿੰਘ ਜੀ ਸਨ, ਜਿਹੜੇ ਸਾਰੇ ਜਾਣਦੇ ਆ ਜਨਰਲ ਸ਼ਬੇਗ ਸਿੰਘ ਜੀ ਨੂੰ। ਤਾਂ ਸ਼ਬੇਗ ਸਿੰਘ ਜੀ ਦੇ ਘਰ ਦਾ ਹਾਲ ਵੇਖ ਲਓ ਮਿੱਤਰੋ, ਪਿਛਲੇ ਦਿਨੀ ਤੁਸੀਂ ਵੀਡੀਓ 'ਚ ਵੇਖਿਆ। ਇਹ ਗੱਲ ਮੈਨੂੰ ਕਿੱਥੋਂ ਯਾਦ ਆਈ, ਰਫ਼ਤਾਰ ਰਾਏ ਤੇ ਰਾਤ ਹਮਲਾ ਹੋਇਆ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ, ਤਾਂ ਉਹਨੇ ਜਗਰਾਉਂ ਸਦਰ ਥਾਣੇ ਦੇ ਅੱਗੇ ਆਪਦੀ ਕਾਰ ਲਾਤੀ ਤੇ ਉਹ ਵੀਡੀਓ 'ਚ ਤੁਸੀਂ ਦੇਖਿਆ, ਅੱਜ ਸਾਰਾ ਦਿਨ ਉਹ ਵੀਡੀਓ ਦੀਆਂ ਚੈਨਲਾਂ ਤੇ ਚੱਲਦੀਆਂ ਰਹੀਆਂ। ਤਾਂ ਹਮਲਾ ਕਿਉਂ ਹੋਇਆ ਕਿ ਉਹ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕਰ ਰਿਹਾ ਸੀ, ਸਟੇਜਾਂ ਤੇ ਆਪਾਂ ਬੋਲਦਿਆਂ ਨੂੰ ਵੇਂਹਦੇ ਸੀ, ਤੇ ਉਹਦੀ ਕਾਰ ਦੂਜੀ ਤੀਜੀ ਵਾਰ ਮਤਲਬ ਭੰਨਤੀ। ਉਹਦੇ ਨਾਲ ਚਾਰ ਪੰਜ ਮੁੰਡੇ ਸਨ ਆਪਦੇ ਨਾਲ, ਉਹਨਾਂ ਨੇ ਕਾਰ ਭਜਾ ਭਜੂ ਕੇ ਅੱਗੇ ਲਾਤੀ, ਤੁਸੀਂ ਸਾਰਾ ਕੁਝ ਦੇਖਿਆ। ਥਾਣੇ ਵਾਲਿਆਂ ਨੇ ਗੇਟ ਨਹੀਂ ਖੋਲ੍ਹਿਆ, ਘੰਟਾ ਡੇਢ ਘੰਟਾ ਬਹਿਸ ਹੁੰਦੀ ਰਹੀ। ਉਹ ਕਹਿੰਦੇ ਜੀ ਤੁਹਾਡਾ ਸਿਟੀ ਦਾ ਮਸਲਾ ਹੈ। ਉਹ ਕਹਿੰਦਾ ਪਿੱਛੇ ਪੰਦਰਾਂ ਸੋਲਾਂ ਬੰਦੇ ਖੜ੍ਹੇ ਐ, ਮੈਨੂੰ ਮੇਰੀ ਜਾਨ ਦਾ ਖਤਰਾ ਹੈ, ਤਾਂ ਤੁਸੀਂ ਮੇਰੀ ਹੈਲਪ ਕਰੋ, ਮੈਂ ਥਾਣੇ ਹੀ ਆਉਣਾ। ਪਰ ਚਲੋ ਜੀ ਕਿਸੇ ਨੇ ਨਹੀਂ ਸੁਣੀ। ਪਿਛਲੇ ਦਿਨਾਂ 'ਚ ਯੋਧਵੀਰ ਸਿੰਘ ਯੋਧਾ ਭਾਊ ਜਿਹੜਾ ਅਮਰੀਕਾ ਤੋਂ ਆਇਆ ਸੀ, ਉਹਦੇ ਤੇ ਹਮਲਾ ਹੋਇਆ, ਕੱਖ ਨਹੀਂ ਬਣਿਆ। ਪਰ ਇੱਕ ਯਾਰ ਮੇਰੇ ਕੋਲੇ ਵੀਡੀਓ ਸਾਹਮਣੇ ਆਈ ਪ੍ਰਧਾਨ ਮੰਤਰੀ ਬਾਜੇਕੇ ਦੀ।
ਬਿੱਟੂ ਕਦੋਂ ਟਾਈਮ ਪਾਉਣਾ ਹੀ ਆ ਜੀ।
ਵਿੱਚ ਵੇਖੋਗੇ ਕਿ ਉਹ ਕੀ ਕਹਿੰਦਾ ਹੈ ਕਿ ਬਿੱਟੂ ਅਕੇ ਟਾਈਮ ਪਾਉਣਾ ਹੈ ਤਾਂ ਆ ਜਾ। ਰਵਨੀਤ ਬਿੱਟੂ ਜਿਹੜੇ ਬੇਅੰਤ ਸਿੰਘ ਸਾਬਕਾ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੋਤਰੇ ਹੈ, ਉਹਨਾਂ ਨਾਲ ਟਾਈਮ ਪਾਉਂਦਾ ਯਾਰ। ਜਿਹੜਾ ਟਾਈਮ ਪਾਉਂਦਾ ਸੀ ਉਹ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਬੱਤੀ ਸੌ ਕਿਲੋਮੀਟਰ ਹੈ, ਜਿਹੜੀ ਤਿੰਨ ਚਾਰ ਦਿਨਾਂ 'ਚ ਟ੍ਰੇਨ ਪਹੁੰਚਦੀ ਹੈ, ਉੱਥੇ ਬੈਠਾ ਹੈ। ਤੇ ਜਿਹਦੇ ਨਾਲ ਟਾਈਮ ਪਾਉਂਦਾ ਸੀ, ਜਿਹਨੇ ਕੋਈ ਜਵਾਬ ਵੀ ਨਹੀਂ ਦਿੱਤਾ, ਉਹ ਹਾਰਿਆ ਹੋਇਆ ਵੀ ਮੰਤਰੀ ਬਣ ਗਿਆ।
ਤੁਸੀਂ ਹੋਰ ਵੇਖ ਲਓ ਦੋਸਤੋ, ਹਵਾਰੇ ਵਰਗੇ ਕੱਲੀਆਂ ਗੱਲਾਂ ਹੁੰਦੀਆਂ ਜਨਰਲ ਸੁਬੇਗ ਸਿੰਘ ਜੀ ਦੀਆਂ, ਚੁਰਾਸੀ ਵਾਲੇ ਆ ਇੱਕ ਤੋਂ ਲੈ ਕੇ ਛੇ ਜੂਨ ਤੱਕ ਕਿੰਨੇ ਪੋਸਟਰ ਲੱਗੇ, ਪਰ ਉਹਨਾਂ ਦੇ ਘਰੇ ਨਹੀਂ ਕਿਸੇ ਨੇ ਜਾ ਕੇ ਪੁੱਛਿਆ, ਕਿਸੇ ਨੇ ਰਫ਼ਤਾਰ ਰਾਏ ਨੂੰ ਫੋਨ ਤੋਂ ਬਿਨਾਂ ਨਹੀਂ ਪੁੱਛਿਆ, ਕਿਸੇ ਨੇ ਵੀ ਆ ਜਿਹੜਾ ਵਿਸ਼ਵਦੀਪ ਫਾਜ਼ਿਲਕਾ ਫੜਿਆ, ਭਾਵੇਂ ਉਹਦੀ ਗਲਤੀ ਸੀ, ਉਹਦੇ 'ਤੇ ਆਰਮਜ਼ ਐਕਟ ਵੀ ਲਾਤਾ ਵੀ ਇਹਦੇ ਕੋਲੇ ਅਸਲਾ ਸੀ, ਭਾਵੇਂ ਉਹਦਾ ਲਾਇਸੈਂਸੀ ਸੀ, ਮਤਲਬ ਵਗੈਰਾ ਵਗੈਰਾ ਕੁਝ ਵੀ ਤੁਸੀਂ ਸਮਝ ਸਕਦੇ ਹੋ ਸਿਆਣੇ ਹੋ। ਕਹਿਣ ਤੋਂ ਭਾਵ ਵੱਡਾ ਬੰਦਾ ਹਮੇਸ਼ਾ ਹੀ ਵੱਡੇ ਦਿਮਾਗ ਨਾਲ ਚੱਲਦਾ ਹੈ। ਜਿਹੜੇ ਆਪਣੇ ਵਰਗੇ ਛੋਟੇ ਦਿਮਾਗਾਂ ਦੇ ਛੋਟੇ ਲੋਕ ਹੁੰਦੇ ਆ ਨਾ ਦੋਸਤੋ, ਇਹ ਆਪਦੀ ਔਕਾਤ ਤੋਂ ਬਾਹਰ ਚਲੇ ਜਾਂਦੇ ਆ। ਹੁਣ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਆ, ਉਹ ਵਿਚਾਰਾ ਨਸ਼ਾ ਵੀ ਖਾਂਦਾ ਸੀ, ਅੰਦਰ ਜੇਲ੍ਹ 'ਚ ਕਿੰਨਾ ਔਖਾ ਹੋਇਆ ਹੋਣਾ ਇਹ ਆਪਾਂ ਸਾਰੇ ਹੀ ਜਾਣਦੇ ਹਾਂ ਯਾਰ। ਇੱਕ ਹੋਰ ਹੈ, ਉੱਥੇ ਨਾ ਕੋਈ ਉਹਨਾਂ ਦੀ ਭਾਸ਼ਾ ਸਮਝਦਾ, ਰੋਟੀ ਅਗਲੇ ਪੈਰਾਂ ਨਾਲ ਆਟਾ ਗੁੰਨਦੇ ਆ, ਉਹ ਰੋਟੀਆਂ ਖਵਾ ਦਿੰਦੇ ਆ। ਐਨ ਐਸ ਏ ਲੱਗਿਆ ਹੋਇਆ, ਇਹ ਤਾਂ ਹੈ ਨਹੀਂ ਵੀ ਆਮ ਬੰਦਾ ਕੈਦੀ ਹੈ ਚਲੋ ਅਤੇ ਮਾੜੀ ਮੋਟੀ ਬਾਹਰੋਂ ਰੋਟੀ ਮਿਲ ਜੂ ਜਾਂ ਹੋਰ ਕੋਈ ਫੈਸਿਲਿਟੀਜ਼ ਉਹਨਾਂ ਨੂੰ ਮਿਲ ਜਾਣਗੀਆਂ, ਇਹ ਵੀ ਗੱਲ ਨਹੀਂ। ਅੱਛਾ, ਹਵਾਰੇ ਵਰਗਿਆਂ ਨੇ ਬੇਅੰਤ ਸਿੰਘ ਦਾ ਅਸੈਸੀਨੇਸ਼ਨ ਕੀਤਾ ਕਹਿ ਲਓ, ਉਸ ਕੇਸ 'ਚ ਬੰਦ ਹੈ, ਉਹਨਾਂ ਨੂੰ ਕਿਸੇ ਨੇ ਦੀਵਾਨੀ ਵੱਟੇ ਨਹੀਂ ਪੁੱਛਿਆ। ਉਹਨਾਂ ਦੇ ਨਾਂ 'ਤੇ ਕਿੰਨੀਆਂ ਚੋਣਾਂ ਹੋ ਗਈਆਂ, ਕਿੰਨੇ ਹੀ ਲੋਕ ਰੋਟੀਆਂ ਸੇਕ ਕੇ ਅਤੇ ਸਕੂਟਰਾਂ ਤੋਂ ਪੰਜਾਹ ਲੱਖ ਵਾਲੀਆਂ ਕਾਰਾਂ 'ਤੇ ਚੜ੍ਹ ਗਏ। ਪ੍ਰਧਾਨ ਮੰਤਰੀ ਦਾ ਪਰਿਵਾਰ ਵੀ ਹੁਣ ਉਹਦੇ ਕਮਰੇ ਜਾ ਕੇ ਦੇਖਿਓ ਭਰਾਵੋ, ਪਹਿਲਾਂ ਤੁਸੀਂ ਵੀਡੀਓ 'ਚ ਕੈ ਕਮਰੇ ਆਪਾਂ ਦੇਖੇ ਆ ਨਾ, ਇੱਕ ਡੰਗਰਾਂ ਵਾਲਾ ਅਤੇ ਦੋ ਪਿੱਛੇ ਕਮਰੇ ਸੀ। ਹੁਣ ਜਾ ਕੇ ਉਹਨਾਂ ਦੀ ਐਸ਼ ਪ੍ਰਸਤੀ ਵੇਖੋ, ਉਹਨਾਂ ਦਾ ਮੁੰਡਾ ਵੀਡੀਓ ਪਾਉਂਦਾ ਅਤੇ ਉਹਨਾਂ ਦਾ ਬਜ਼ੁਰਗ ਬਾਪੂ ਪਾਉਂਦਾ, ਜਿਹੜਾ ਵਿਚਾਰਾ ਕੰਮ 'ਚ ਲਿਬੜਿਆ ਹੀ ਰਹਿੰਦਾ ਸੀ ਸਾਰਾ ਦਿਨ।
ਬਿੱਟੂ, ਕਦੋਂ ਟਾਈਮ ਪਾਉਣਾ ਹੀ ਆ ਜੀ।
ਕਿਉਂਕਿ ਬਾਹਰੋਂ ਦੋਸਤੋ ਪੈਸਾ ਤਾਂ ਆ ਜਾਂਦਾ ਹੈ, ਐਸ਼ੋ ਆਰਾਮ ਮਿਲ ਜਾਂਦਾ ਹੈ, ਪਰ ਜਿਹੜੇ ਬੰਦੇ ਨੇ ਪੈਸਾ ਬਣਾਇਆ, ਜਿਹੜੇ ਬੰਦੇ ਕਰਕੇ ਪੈਸਾ ਆਇਆ, ਉਹ ਡੇਢ ਸਾਲ ਤੋਂ ਨਰਕ ਵਰਗੀ ਜ਼ਿੰਦਗੀ ਡਿਬਰੂਗੜ੍ਹ ਕੱਟ ਰਿਹਾ। ਸੋ ਯੋਧਵੀਰ 'ਤੇ ਹਮਲਾ ਹੋਇਆ, ਯੋਧਵੀਰ ਭਾਊ ਯੋਧੇ 'ਤੇ, ਵਿਸ਼ਵਦੀਪ ਅੰਦਰ ਠੋਕਿਆ, ਰਫ਼ਤਾਰ ਰਾਏ 'ਤੇ ਹੋ ਗਿਆ, ਅਜੇ ਤੱਕ ਬੜਿਆਂ 'ਤੇ ਹੋਣੇ ਹੈ। ਪਰ ਇੱਕ ਸੱਜਣ ਕੱਲ੍ਹ ਵੀਡੀਓ ਹੋਰ ਪਾ ਰਿਹਾ ਸੀ ਮਾਨ ਆਰਮੀ ਤੋਂ, ਜਿਹੜਾ ਭਗਵੰਤ ਸਿੰਘ ਮਾਨ ਸਾਹਿਬ ਦਾ ਆਪਦਾ ਪੇਜ ਹੈ ਜਾਂ ਉਹਨਾਂ ਦੇ ਫੈਨ ਪੇਜ ਹੈ ਜਿਹੜੇ, ਉਹ ਕਹਿੰਦਾ ਰਫ਼ਤਾਰ ਰਾਏ ਦੇ ਪਿੰਡੋਂ ਬੋਪਾ ਰਾਏ ਖੁਰਦੇ ਦਾ ਪਿੰਡ ਹੈ ਅਤੇ ਵੋਟ ਪਈ ਹੈ ਮਾਨ ਸਾਹਿਬ ਦੀ ਪਾਰਟੀ ਦੇ ਬੰਦੇ ਨੂੰ ਇੱਕ। ਉਹਨੇ ਸਾਰੀਆਂ ਪਾਰਟੀਆਂ ਦੀ ਲਿਸਟ ਰੱਖੀ, ਕਿ ਅਕਾਲੀ ਦਲ ਨੂੰ ਕਿੰਨੀਆਂ ਪਈਆਂ, ਕਾਂਗਰਸ ਨੂੰ ਕਿੰਨੀਆਂ ਪਈਆਂ, ਬੀਜੇਪੀ ਨੂੰ ਕਿੰਨੀਆਂ ਪਈਆਂ, ਤੇ ਉਹ ਕਹਿੰਦਾ ਐ ਨਹੀਂ ਪਤਾ ਵੀ ਰਫ਼ਤਾਰ ਰਾਏ ਦਾ ਆਪਦਾ ਪਰਿਵਾਰ ਹੀ ਵੋਟ ਪਿੱਛੇ ਨਾ ਪਾ ਕੇ ਗਿਆ ਹੋਵੇ, ਜਿਹੜੀਆਂ ਪੰਜ ਚਾਰ ਵੋਟਾਂ ਕਰਦੀਆਂ ਜਾਂ ਚਾਚੇ ਤਾਇਆਂ ਦੀਆਂ। ਸੋ ਮਿੱਤਰੋ, ਫਰੀ ਦੀ ਐਵੇਂ ਬਾਈ ਦੀਪ ਸਿੱਧੂ ਦੀ ਰੀਸ ਕਰਦਾ ਕਰਦਾ ਇੱਕ ਹੱਥ ਦੇ ਵਿੱਚ ਝਾੜੂ ਚੱਕਿਆ ਹੋਇਆ, ਇੱਕ ਹੱਥ 'ਚ ਕਿਰਪਾਨ ਚੱਕੀ ਹੈ, ਸਟੇਜਾਂ 'ਤੇ ਬੋਲਦਾ, ਲੰਡੀਆਂ ਜੀਪਾਂ 'ਤੇ ਚੜ੍ਹਦਾ। ਪਰ ਸੱਜਣੋ, ਰੌਲਾ ਸੂਬੇ ਨੂੰ ਵੱਧ ਅਧਿਕਾਰਾਂ ਦਾ ਸੀ ਤੇ ਏਜੰਸੀਆਂ ਨੇ, ਕਿਉਂਕਿ ਜਿਹੜੇ ਦਿੱਲੀ ਬੈਠੇ ਆ ਨਾ ਲੋਕ, ਉਹਨਾਂ ਦੀ ਸੋਚ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੋਂ ਆਪਣੀ ਖਤਮ ਹੁੰਦੀ ਹੈ। ਆਪਾਂ ਰੋਟੀਆਂ ਖਾਂਦੇ ਹਾਂ, ਉਹ ਬਦਾਮ ਖਾਂਦੇ ਆ ਤੜਕੇ ਚਾਹ ਨਾਲ। ਉਹਨਾਂ ਨੇ ਡਿਵਰਟ ਕਰਕੇ ਭਿੰਡਰਾਂ ਵਾਲੇ ਮੰਗਦੇ ਤਾਂ ਸੀ ਪਾਣੀ ਪੰਜਾਬ ਦਾ, ਤੇ ਪਾਣੀ ਜਿਹੜਾ ਰਾਜਸਥਾਨ ਨੂੰ ਦਰਿਆ ਜਾ ਰਿਹਾ ਹੈ, ਦੋ ਤਿੰਨ ਨਹਿਰਾਂ ਇਹਦਾ ਪਾਣੀ, ਇਹਦੇ ਪੈਸੇ ਮੰਗਦੇ ਸੀ। ਤੇ ਉਹਨਾਂ ਨੇ ਡਿਵਰਟ ਕਰਕੇ ਉਹ ਕਹਿੰਦੇ ਜੇ ਤਾਂ ਖਾਲਿਸਤਾਨ ਮੰਗਦੇ ਆ। ਹਾਲਾਂਕਿ ਭਿੰਡਰਾਂ ਵਾਲਿਆਂ ਨੇ ਇੱਕ ਵਾਰੀ ਵੀ ਖਾਲਿਸਤਾਨ ਦੀ ਗੱਲ ਨਹੀਂ ਕਰੀ। ਹੁਣ ਪਿੰਡਾਂ 'ਚ ਜਿਹੜੇ ਛੋਟੇ ਲੈਵਲ ਦੇ ਲੋਕ ਹੁੰਦੇ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਭਿੰਡਰਾਂ ਵਾਲੇ ਨੇ ਖਾਲਿਸਤਾਨ ਮੰਗਿਆ, ਕਿਉਂਕਿ ਉਹ ਅੰਗਰੇਜ਼ੀ ਅਖਬਾਰਾਂ ਤੱਕ, ਅੰਗਰੇਜ਼ੀ ਚੈਨਲਾਂ ਤੱਕ ਸੀਮਿਤ ਰਹਿ ਜਾਂਦਾ। ਏਜੰਸੀਆਂ ਨੇ ਲੋਕਾਂ ਦੇ ਅੰਦਰ ਇਹ ਚੀਜ਼ ਭਰਤੀ ਕਿ ਤਾਂ ਖਾਲਿਸਤਾਨ ਮੰਗ ਰਹੇ ਸੀ। ਮੰਗ ਕੀ ਰਹੇ ਸੀ? ਪਾਣੀ। ਇੱਕ ਸਾਲ ਦਾ ਰਾਜਸਥਾਨ ਤੋਂ ਪੈਸਾ ਲਿਆ ਜਾਵੇ ਪਾਣੀ ਦਾ, ਤਾਂ ਪੰਜਾਬ ਦਾ ਸਾਰਾ ਕਰਜ਼ਾ ਲਹਿੰਦਾ ਤੀਹ ਹਜ਼ਾਰ ਕਰੋੜ ਰੁਪਈਆ। ਮਿੱਤਰੋ, ਜਿਹੜਾ ਬਿਜਲੀ ਆਪਾਂ ਨੂੰ ਫਰੀ ਆ ਰਹੀ ਹੈ ਨਾ, ਤੇ ਲੇਡੀਜ਼ ਨੂੰ ਆ ਮਾਫ ਹੈ ਕਿਰਾਇਆ ਰੋਡਵੇਜ ਦਾ, ਸਰਕਾਰੀ ਬੱਸਾਂ ਦਾ, ਬੱਸ ਸਫ਼ਰ ਮੁਫਤ ਹੈ ਜਿਹਨੂੰ ਕਹਿੰਦੇ ਹੈ, ਇਹਦਾ ਤੀਹ ਹਜ਼ਾਰ ਕਰੋੜ ਰੁਪਈਆ ਵਿਆਜ ਹੈ। ਪੈਂਤੀ ਹਜ਼ਾਰ ਕਰੋੜ ਰੁਪਈਆ ਤਨਖਾਹਾਂ 'ਚ ਨਿਕਲ ਜਾਂਦਾ ਹੈ। ਸੱਤਰ ਹਜ਼ਾਰ ਕਰੋੜ ਰੁਪਈਆ ਸਾਰੀ ਆਪਣੀ ਆਮਦਨ ਹੈ। ਪੰਜਾਹ ਹਜ਼ਾਰ ਕਰੋੜ ਨਾਲ ਲੀਡਰਾਂ ਦੀਆਂ ਕਾਰਾਂ ਚੱਲਦੀਆਂ, ਜਿਹੜੀਆਂ ਇਹ ਕਾਰਾਂ 'ਤੇ ਗਨਮੈਨ ਲਈ ਫਿਰਦੇ ਹੈ। ਪੁਲਿਸ ਦੀ ਤਨਖਾਹ ਦੇਣੀ ਦੇਣੀ ਆ, ਉਹ ਚੱਕ ਕੇ ਦਿੰਦੇ ਆ ਕਰਜ਼ਾ, ਕਿਉਂਕਿ ਪੁਲਿਸ ਨੇ ਤਾਂ ਸਾਰਾ ਸਿਸਟਮ ਚਲਾਉਣਾ ਹੈ। ਐਤਕੀ ਪੰਜਾਬ ਪੁਲਿਸ ਦੀ ਤਨਖਾਹ ਰੁਕੀ ਵੋਟਾਂ 'ਚ ਤੇ ਚੀਕ ਨਿਕਲ ਗਈ। ਸੋ ਪੰਦਰਾਂ ਪੈਸੇ ਇੱਕ ਯੂਨਿਟ ਦੇ ਮਗਰ ਵਾਧਾ ਕਰਤਾ ਸਰਕਾਰ ਨੇ, ਕਰਨਾ ਹੀ ਸੀ। ਇੱਕ ਪਾਸੇ ਤੁਹਾਨੂੰ ਮੁਫਤ ਦੇ ਰਹੇ ਆ ਪਚਵੰਜਾ ਹਜ਼ਾਰ ਕਰੋੜ ਰੁਪਈਆ ਦਾ, ਲੋਕਾਂ 'ਤੇ ਵਾਧੂ ਭਾਰ ਪੈ ਗਿਆ ਪੰਦਰਾਂ ਪੈਸਿਆਂ ਨਾਲ, ਤੇ ਜਿਨ੍ਹਾਂ ਨੇ ਪੰਜਾਹ ਪੈਸੇ ਪੈਟਰੋਲ ਚੱਕਤਾ, ਕਿਸੇ ਨੂੰ ਪਤਾ ਲੱਗਣਾ ਨਹੀਂ, ਤਾਂ ਉਹਦੇ ਨਾਲ ਇੱਕ ਲੱਖ ਕਰੋੜ ਰੁਪਈਆ, ਮਤਲਬ ਪੰਜ ਰੁਪਈਆਂ ਦੀ ਲੋਕਾਂ 'ਤੇ ਭਾਰ ਪੈ ਜਾਣਾ, ਜਿਹਦਾ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਸਿਲੰਡਰ ਚਾਰ ਸੌ ਰੁਪਈਏ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ ਤੇ ਹੁਣ ਨੌ ਸੌ ਅੱਸੀ ਰੁਪਈਏ ਹੈ।
ਇੱਕ ਉਹਨਾਂ ਨੇ ਸਿਲੰਡਰ ਫ੍ਰੀ ਦਿੱਤਾ, ਅਗਲੀ ਵਾਰੀ ਤੁਸੀਂ ਭਰਾਉਣ ਜਾਓਗੇ ਉਹ ਛੇ ਸੌ ਰੁਪਈਆ ਤੁਹਾਡੇ ਤੋਂ ਲੈ ਲੈਣਗੇ। ਇੱਕ ਸਾਲ 'ਚ ਜਿਹੜਾ ਤੁਹਾਨੂੰ ਸਿਲੰਡਰ ਅਤੇ ਚੁੱਲ੍ਹਾ ਸਾਰਾ ਕੁਛ ਮਾਫ ਕੀ ਦਿੱਤਾ ਫ੍ਰੀ, ਉਹ ਤੁਹਾਡੇ ਤੋਂ ਪੂਰਾ ਕਰ ਲੈਣਗੇ। ਲੋਕਾਂ ਦਾ ਸਿਰ, ਲੋਕਾਂ ਦੀਆਂ ਜੁੱਤੀਆਂ। ਤੜਕੇ ਜਿਹੜਾ ਬੰਦਾ ਚਾਹ ਪੀਂਦਾ ਨਾ, ਉਹ ਟੈਕਸ ਦਿੰਦਾ ਚਾਹ 'ਤੇ, ਖੰਡ 'ਤੇ, ਦੁੱਧ 'ਤੇ, ਸਿਲੰਡਰ 'ਤੇ। ਸਿਲੰਡਰ 'ਤੇ ਚਾਹ ਬਣਨੀ ਹੈ। ਉਹ ਟੈਕਸ ਨਾਲ ਅਗਲੇ ਸਰਕਾਰ ਚਲਾਉਂਦੇ ਆ, ਏ ਸੀ 'ਚ ਰਹਿੰਦੇ ਆ। ਤੁਸੀਂ ਘੱਟਾ ਢੋਣੇ ਹੋ, ਸੀਰੀ ਬਣ ਕੇ ਸਾਰਾ ਦਿਨ ਵਾਹਣਾਂ 'ਚ ਕੰਮ ਕਰਦੇ ਹੋ ਅਤੇ ਖਪਦੇ ਹੋ, ਤੁਸੀਂ ਕਮਾ ਕੇ ਉਹਨਾਂ ਨੂੰ ਚਲਾ ਰਹੇ ਹੋ। ਜਿੰਨਾ ਚਿਰ ਲੋਕ ਸਿਆਣੇ ਨਹੀਂ ਬਣਦੇ, ਰਫ਼ਤਾਰ ਰਾਏ ਵਰਗਿਆਂ ਦੇ ਵੀਹ ਵੀਹ ਬਾਈ ਬਾਈ ਸਾਲ ਉਮਰ ਹੈ, ਨਵੇਂ ਮੁੰਡੇ ਹੈ, ਜਦੋਂ ਨੂੰ ਅਕਲ ਆਉਣੀ ਹੈ ਉਦੋਂ ਨੂੰ ਭਾਣਾ ਬੀਤ ਜਾਣਾ ਹੈ। ਅੰਮ੍ਰਿਤਪਾਲ ਦੇ ਪਿੱਛੇ ਯਾਰ ਕਿੰਨੇ ਮੁੰਡੇ ਲੱਗੇ ਰਹੇ ਅਤੇ ਕਿੰਨਿਆਂ ਦੀ ਜ਼ਿੰਦਗੀ ਖਰਾਬ ਹੋ ਗਈ। ਪੈਂਤੀ ਮੁੰਡੇ ਬੰਦ ਹੈ, ਦਸ ਤਾਂ ਡਿਬਰੂਗੜ੍ਹ ਅਤੇ ਪੱਚੀ ਇੱਥੇ ਅੰਮ੍ਰਿਤਸਰ ਅਤੇ ਵਗੈਰਾ ਵਗੈਰਾ ਜੇਲ੍ਹਾਂ 'ਚ, ਫਿਰੋਜ਼ਪੁਰ ਜੇਲ੍ਹ 'ਚ ਆ ਕੁਝ। ਅਫੀਸ਼ੀਅਲੀ ਜਿਨ੍ਹਾਂ ਦਾ ਡਾਟਾ ਆਇਆ ਹੋਇਆ ਵੀ ਆਹ ਬੰਦੇ ਬੰਦ ਹੈ। ਹੁਣ ਉਹਨਾਂ ਦਾ ਕੀ ਗੁਨਾਹ ਸੀ? ਉਹ ਨਵੇਂ ਮੁੰਡੇ ਸੀ, ਬਿਨਾਂ ਅਕਲ ਤੋਂ ਪਿੱਛੇ ਲੱਗ ਗਏ। ਸੋ ਮਿੱਤਰੋ, ਪ੍ਰਧਾਨ ਮੰਤਰੀ ਦੀ ਜਦੋਂ ਵੀਡੀਓ ਆਈ ਨਾ ਬਾਜੇਕੇ ਦੀ, ਤਾਂ ਮੈਂ ਸੋਚਿਆ ਯਾਰ ਜਿਹੜਾ ਬੰਦਾ ਟਾਈਮ ਪਾਉਂਦਾ ਸੀ ਉਹ ਜੇਲ੍ਹ 'ਚ ਹੈ, ਅਤੇ ਜਿਹੜਾ ਬਿੱਟੂ ਨੇ ਉਹਦਾ ਜਵਾਬ ਹੀ ਨਹੀਂ ਦਿੱਤਾ, ਵੱਡੇ ਦਿਮਾਗ ਨਾਲ ਸੋਚਿਆ, ਉਹ ਹਾਰ ਵੀ ਗਿਆ ਅਤੇ ਮੰਤਰੀ ਵੀ ਬਣ ਗਿਆ, ਅਤੇ ਜੁੱਤੀ ਉਹਦੀ ਚੱਲਣੀ ਹੈ ਬਿੱਟੂ ਦੀ, ਨਾ ਕਿ ਬਾਜੇਕਿਆਂ ਵਰਗੇ ਦੀ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ, ਬਚ ਕੇ ਰਹੋ, ਸੇਫ ਰਹੋ, ਸਤਿ ਸ਼੍ਰੀ ਅਕਾਲ।